ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡੇ ਕਾਨੇ ਵਾਲੀ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਘਰ ਦੇ ਵਿੱਚ ਹੀ ਦੋਸਤੋ ਫਾਰਮ ਬਣਾਇਆ ਹੋਇਆ ਮੱਝਾਂ ਅਤੇ ਗਾਵਾਂ ਦਾ ਦੋਸਤੋ। ਕੁਛ ਮੱਝਾਂ ਰੱਖੀਆਂ ਤੇ ਕੁਛ ਗਾਵਾਂ ਦੋਸਤੋ। ਉਹਨਾਂ ਦੇ ਵਿੱਚੋਂ ਦੋਸਤੋ ਇੱਕ ਬਾਈ ਨੇ ਗੱਭਣ ਮੱਝ ਵਿਕਾਊ ਕੀਤੀ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਦੋਸਤੋ, ਇਹ ਗੱਭਣ ਮੱਝ ਆ, ਇਹਦੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ।
ਠੀਕ ਆ, ਨਾਂ ਦੱਸਿਓ ਭਰਾ।
ਬਾਈ, ਮੇਰਾ ਨਾਮ ਅੰਗਰੇਜ਼ ਸਿੰਘ, ਵੈਸੇ ਮੈਨੂੰ ਲਾਡੀ ਕਹਿੰਦੇ ਆ।
ਅੰਗਰੇਜ਼ ਸਿੰਘ।
ਵਾਲਿਆਂ ਦੀ ਆਪਣੀ ਢਾਣੀ ਆ ਵੀਰੇ।
ਢਾਣੀ ਆ, ਠੀਕ ਆ। ਤੇ ਇਹ ਬਾਈ ਲਵਾਣੇ ਵਾਲੇ ਕਾਨੇ ਵਾਲੇ ਦੇ ਸੰਨ ਚ?
ਕਾਨੇ ਵਾਲੇ ਦੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਬਈ ਮੱਝ ਫਿਰ?
ਮੱਝ ਦੂਜਾ ਸੂਆ ਵੀਰੇ ਸੂੰਦੀ ਆ।
ਦੂਜਾ ਸੂਆ ਸੂੰਦੀ ਹੈ, ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਭਰਾ?
ਪਹਿਲੇ ਸੂਏ ਵੀਰੇ 14, 14.5 ਦੇ ਪਲੱਸ ਇਹਨੇ ਦੁੱਧ ਕੱਢਿਆ।
ਠੀਕ ਆ। ਤੇ ਹੁਣ ਕਿੰਨੇ ਦਿਨ ਲੈ ਜੂਗੀ ਬਈ ਲਗਭਗ?
ਇਹ 10 ਦਿਨ ਵੀਰੇ ਬਾਕੀ ਆ।
10 ਦਿਨ ਬਾਕੀ ਆ, ਠੀਕ ਆ। ਤੇ ਬਾਈ ਸੀਮਨ ਵਗੈਰਾ ਦਾ ਕੋਈ ਪਤਾ ਹੈ ਕਿਹੜਾ ਲੱਗਿਆ?
ਸੀਮਨ ਵੀਰੇ ਖਾਨ ਭਰਿਆ ਡਾਕਟਰ ਜਗਜੀਤ ਸਿੰਘ, ਪਿੰਡ ਵੜਿੰਗ ਤੋਂ।
ਠੀਕ ਆ, ਬਾਈ ਜਗਜੀਤ ਵੜਿੰਗ ਨੇ ਭਰਿਆ ਖਾਨ ਦਾ।
ਹਾਂਜੀ।
ਠੀਕ ਆ। ਤੇ ਐਤਕੀਂ ਕੀ ਜੱਜਮੈਂਟ ਕਰਦੇ ਆ ਬਈ, ਕਿੰਨਾ ਕੁ ਦੁੱਧ ਪਾ ਦੂਗੀ?
ਵੀਰੇ ਪਰ 14 ਦਾ ਐਤਕੀਂ ਆਪਾਂ ਜੱਜਮੈਂਟ ਘੱਟ ਤੋਂ ਘੱਟ ਕਰਦੇ ਆ 16, 17 ਲੀਟਰ ਦੀ।
ਠੀਕ ਆ।
ਬਾਕੀ ਅਗਲੇ ਦੀ ਰਾਸ਼ਨ ਪਾਣੀ ਤੇ ਹੁੰਦਾ ਡਿਪੈਂਡ, ਜਿਵੇਂ ਖੁਰਾਕ ਦੀ।
ਠੀਕ ਹੈ। ਠੀਕ ਹੈ। ਤੇ ਰਾਜੀ ਪਲੀ ਆ ਦੋਸਤੋ, ਉੱਤੋਂ ਕੋਈ ਪੋਲੀ ਨਹੀਂ ਪਈਗੀ, ਵੇਖ ਸਕਦੇ ਆ। ਕੁੰਡਾ ਸਿੰਗ ਆ ਦੋਸਤੋ, ਬਿਲਕੁਲ ਵੇਖ ਸਕਦੇ ਆ। ਵੇਖ ਸਕਦੇ ਆ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਤੇ ਮੱਥੇ ਦੇ ਵਿੱਚ ਬੱਲ ਆ ਦੋਸਤੋ, ਤੇ ਇੱਕ ਅੱਖ ਦੇ ਵਿੱਚ ਦੋਸਤੋ ਜਵਾਬ ਹੈਗਾ ਤੇ ਇੱਕ 'ਚ ਹੈ ਨਹੀਂ ਗਾ। ਉਸ ਢੰਗ ਨਾਲ ਜੱਜਮੈਂਟ ਲਾ ਲਿਓ। ਰਾਜੀ ਪਲੀ ਆ ਦੋਸਤੋ। ਪਿੰਡੇ ਦੇ ਉੱਤੇ ਨਾੜਾਂ ਵੇਖੋ ਦੋਸਤੋ, ਨਾੜਾਂ ਬਾਹਰ ਨੂੰ ਉੱਭਰੀਆਂ ਹੋਈਆਂ ਦਿਸਣਗੀਆਂ ਤੁਹਾਨੂੰ। ਸੋਹਣੀ ਦੋਸਤੋ ਦੁੱਧ ਵਾਲੀ ਮੱਝ ਆ ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਹਜੇ ਬਾਈਆਂ ਦਾ ਦੋਸਤੋ 10 ਦਿਨ ਲੱਗ ਜਾਣੇ ਆ। ਹਵਾਨੇ ਦੀ ਤਿਆਰੀ ਦੋਸਤੋ ਬਣਾਉਣੀ ਸ਼ੁਰੂ ਕੀਤੀ ਹੈ ਇਹਨੇ। ਵੇਖ ਸਕਦੇ ਆ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਚੰਗਾ ਹਵਾਨਾ ਦੋਸਤੋ, ਪੂਰਾ ਚੌੜਾ ਹਵਾਨਾ। ਦੋਵੇਂ ਪਾਸਿਆਂ ਤੋਂ ਦੋਸਤੋ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਵੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕਰਨਾ ਦੋਸਤੋ 10 ਦਿਨਾਂ ਤਾਈਂ। ਹਜੇ ਬਣਾਉਣਾ ਸ਼ੁਰੂ ਹੀ ਕੀਤਾ ਦੋਸਤੋ। ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਦਰਮਿਆਨੇ ਕੱਦ ਕਾਠ ਵਾਲੀ ਤੇ ਰਾਜੀ ਪਲੀ ਬਹੁਤ ਆ ਦੋਸਤੋ। ਬਾਈ ਦਾ ਦੁੱਧ ਦਾ ਹੀ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ।
ਦੇਖ ਸਕਦੇ ਆ ਦੋਸਤੋ, ਸਾਫ ਸੁਥਰਾ ਹਵਾਨਾ। ਖਾਨ ਬੁੱਲ ਦਾ ਦੋਸਤੋ ਬਾਈਆਂ ਦਾ ਸੀਮਨ ਲੱਗਿਆ ਹੋਇਆ। ਉੱਤੋਂ ਕੋਈ ਪੋਲੀ ਨਹੀਂ ਪਈ ਦੋਸਤੋ, ਪਤਲੀ ਚਮੜੀ ਦੇ ਵਿੱਚ ਆ। ਚੰਗਾ ਦੁੱਧ ਪਿਆ ਜੂਗੀ ਦੋਸਤੋ। ਦੂਜਾ ਸੂਆ ਦੋਸਤੋ ਸੂਣਾ ਇਹਨੇ, 10 ਦਿਨ ਹਜੇ ਸੂਣ ਦੇ ਵਿੱਚ ਬਾਕੀ ਆ। ਬਸ ਇੱਥੇ ਹੀ ਬੰਨ ਲਾ ਬਾਈ। ਢਿੱਲ ਦੋਸਤੋ ਹਵਾਨੇ ਵਿੱਚ ਕਾਫੀ ਪਈ ਆ। ਤੇ ਮੁੱਲ ਭਰਾ ਤੋਂ ਪੁੱਛ ਲੈਂਦੇ ਆ, ਕੀ ਮੁੱਲ ਕਰਾਂਗੇ ਭਰਾ ਇਹਦਾ?
1,25,000 ਜੀ।
1,25,000। ਕੋਈ ਮਾਣ ਤਾਨ ਹੋ ਜੂ ਬਈ ਥੋੜਾ ਬਹੁਤ?
ਮੌਕੇ ਤੇ ਹੋ ਜੂਗਾ ਮਾਨਤਾਨ ਜੀ।
ਠੀਕ ਆ। ਲਓ ਵੀ ਸੱਜਣੋ, ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ। ਹਵਾਨੇ ਦੀ ਤਿਆਰੀ ਦੋਸਤੋ ਬਾਈਆਂ ਦਾ ਦੋਸਤੋ ਮੌਕੇ ਤੇ ਬਣਾਉਂਦੀ ਆ, ਉਸ ਢੰਗ ਨਾਲ ਦੀ ਜੱਜਮੈਂਟ ਲਾ ਲਿਓ ਜੇ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।